ਆਪਾਂ ਲਾਉਣੇ ਆ ਜੀ ਦੁਪੱਟੇ ਤੇ ਲੈਸ। ਇਹ ਮਾਸੀ ਜੀ ਦਾ ਦੁਪੱਟਾ ਸੀ, ਲੈਸ ਲਿਆਈ ਸੀ ਉਦਣ, ਤੇ ਲਾਉਣੀ ਹੈ। ਇਹ ਸਿੱਧਾ ਪਾਸਾ ਹੈ ਜੀ ਦੁਪੱਟੇ ਦਾ ਤੇ ਲੈਸ ਦਾ ਇਹ ਪੁੱਠਾ ਪਾਸਾ ਹੈ, ਜਿਹੜਾ ਨੀਚੇ ਉਹ ਸਿੱਧਾ ਪਾਸਾ ਹੈ। ਇਹਨੂੰ ਇਸ ਤਰ੍ਹਾਂ ਧਰ ਲਾਂਗੇ, ਫਿਰ ਇਹਦੇ ਉੱਤੇ ਨਾ ਇਹ ਇਸ ਤਰ੍ਹਾਂ ਕਰਕੇ ਸਾਰੇ ਸਿਲਾਈ ਲਵਾ ਲਗਾ ਲਾਂਗੇ ਜੀ ਸਾਰੇ। ਇਹ ਸਿੱਧਾ ਪਾਸਾ ਹੈ ਲੈਸ ਦਾ, ਜਿਹੜਾ ਸਿੱਧਾ ਪਾਸਾ ਉਹ ਨੀਚੇ ਹੈ, ਇਹ ਉੱਪਰ ਪੁੱਠਾ ਪਾਸਾ ਹੈ। ਇਹ ਸਾਰੇ ਲੈਸ ਦੇ ਆ ਚਾਰੇ ਪਾਸੇ ਇਸ ਤਰ੍ਹਾਂ ਸਿਲਾਈ ਲਗਾ ਲਾਂਗੇ ਜੀ ਆਪਾਂ। ਤੁਹਾਨੂੰ ਦਿਖਾਉਣੇ ਆ ਲਾ ਕੇ ਲਗਾਵਾਂਗੇ। ਆਹ ਦੇਖੋ ਜੀ, ਇਹ ਵੀਡੀਓ ਆ ਗਈ ਜੀ। ਪਹਿਲਾਂ ਇਹਨੂੰ ਇਸ ਤਰ੍ਹਾਂ ਕਰ ਇਸ ਤਰ੍ਹਾਂ ਲਾਵਾਂਗੇ ਜੀ। ਆਹ ਦੇਖੋ, ਇਹਨੂੰ ਨਾ ਜੀ ਉਰੋਂ ਅੱਧ ਚੋਂ ਇਹ ਇਸ ਤਰ੍ਹਾਂ ਫੋਲਡ ਕਰ ਲਾਂਗੇ ਇਸ ਤਰ੍ਹਾਂ। ਫਿਰ ਇਹਦੇ ਉੱਪਰ ਇਸ ਤਰ੍ਹਾਂ ਫੋਲਡ ਕਰਾਂਗੇ, ਇਹਨੂੰ ਇਸ ਤਰ੍ਹਾਂ ਸਿੱਧਾ ਲਾ ਕੇ ਜੀ, ਤੇ ਫਿਰ ਇਹਨੂੰ ਇਹਦੇ ਉੱਪਰ ਇਸ ਤਰ੍ਹਾਂ ਕਰ ਦਾਂਗੇ ਜੀ। ਤੁਹਾਨੂੰ ਦਿਖਾਉਂਦੇ ਦੁਪੱਟੇ ਨੂੰ ਲੈਸ ਲਗਾਤੀ ਜੀ ਸਾਰਾ। ਆਹ ਦੇਖੋ ਜੀ, ਦੇਖੋ ਜੀ ਸਾਰਾ ਦੁਪੱਟਾ। ਆਹ ਦੇਖੋ ਜੀ, ਲੈਸ ਲਗਾਤੀ ਆਪਾਂ ਨੇ। ਬਹੁਤ ਵਧੀਆ ਲੱਗ ਰਿਹਾ ਜੀ ਦੁਪੱਟਾ ਲੈਸ ਲਗਾ ਕੇ।